ਉਹ ਬੜਾ ਘਮੰਡੀ ਇਨਸਾਨ ਸੀ। ਇੱਕ ਸਾਲ ਤੱਕ ਅਸੀਂ ਇਕੱਠੇ ਮੈਡੀਕਲ ਕਾਲਜ ਵਿੱਚ ਪੜ੍ਹਾਈ ਕੀਤੀ ਸੀ। ਉਹ ਬਹੁਤ ਜ਼ਿਆਦਾ ਡਰੱਗ ਦਾ ਐਡਿਕਟਡ ਸੀ। ਆਪਰੇਸ਼ਨ ਥੀਏਟਰ ਦੇ ਸਟਾਕ ਮਾਲ ਦਾ ਘੁਟਾਲਾ ਕਰਦੇ ਹੋਏ ਫੜਿਆ ਗਿਆ ਤੇ ਡਿਸਮਿਸ ਹੋ ਗਿਆ।
ਉਸ ਤੋਂ ਬਾਅਦ?
ਬਾਅਦ ਵਿੱਚ ਉਹ ਆਇਆ ਨਹੀਂ। ਉਸ ਤੋਂ ਬਾਅਦ ਕਾਲਜ ਵਿੱਚ ਦਿਸਿਆ ਨਹੀਂ।
ਹੂੰ।
ਹਾਂ, ਫਿਰ ਜਦੋਂ ਚਾਰ ਲੋਕਾਂ ਦਾ ਕਾਰ ਐਕਸੀਡੈਂਟ ਹੋਇਆ ਸੀ ਤਾਂ ਉਹਨੂੰ ਉੱਥੇ ਵੇਖਿਆ ਸੀ।
Car accident?
ਇੱਕ ਮੇਜਰ ਕਾਰ ਐਕਸੀਡੈਂਟ। ਚਾਰੇ ਲੋਕ ਨਸ਼ੇ ਵਿੱਚ ਟੁੰਨ ਸਨ। ਸ਼ਿਵ ਕੁਮਾਰ, ਸੇਵੀ ਅ, ਸੇਵੀ ਪੰਨੂ ਸਰ, ਤੁਸੀਂ ਜਾਣਦੇ ਹੋ, ਤੁਹਾਡੇ ਫੋਰੈਂਸਿਕ ਵਿੱਚ ਸੀਨੀਅਰ ਪੁਲਿਸ ਸਰਜਨ ਹੁੰਦੇ ਸਨ। ਉਸ ਤੋਂ ਬਾਅਦ ਅਲੈਗਜ਼ੈਂਡਰ, ਫਿਰ ਸੈਲਵਾਰਾਜ। ਉਸ ਵੇਲੇ ਅਲੈਗਜ਼ੈਂਡਰ ਕਾਰ ਡਰਾਈਵ ਕਰ ਰਿਹਾ ਸੀ। ਅਲੈਗਜ਼ੈਂਡਰ ਕੁਝ ਦਿਨਾਂ ਤੱਕ ਹਸਪੀਟਲ ਵਿੱਚ ਐਡਮਿਟ ਸੀ ਤੇ ਉਸ ਤੋਂ ਬਾਅਦ ਕੁਝ ਦਿਨਾਂ ਤੱਕ ਕੋਮਾ ਵਿੱਚ ਵੀ ਸੀ। ਸੈਲਵਾਰਾਜ ਉਸ ਤੋਂ ਬਾਅਦ ਫਿਰ ਕਦੇ ਕੈਂਪਸ ਵਿੱਚ ਆਇਆ ਹੀ ਨਹੀਂ।